ਆਪਾਂ ਚੱਲੇ ਅੱਜ ਲਾਇਬ੍ਰੇਰੀ। ਕਾਰਡ ਬਣਵਾ ਲਿਆ ਸੀ ਲਾਇਬ੍ਰੇਰੀ ਦਾ ਆਪਾਂ, ਉੱਥੇ ਜਾ ਕੇ ਦੇਖਦੇ ਹਾਂ। ਪੰਜਾਬੀ ਮੈਂ ਵੇਖਿਆ ਸੀਗਾ ਨੈੱਟ 'ਤੇ, ਪੰਜਾਬੀ Books ਬਹੁਤ ਹੈਗੀਆਂ ਇਹਦੇ 'ਚ ਅਤੇ ਬਾਕੀ ਸਾਰੀ ਲੈਂਗੁਏਜ ਦੀਆਂ ਹੀ ਆ, ਵੀ ਜਾ ਕੇ ਪਤਾ ਲੱਗੂਗਾ ਆਪਾਂ ਨੂੰ। ਕਾਰਡ ਮੈਂ ਕੱਲ੍ਹ ਬਣਵਾ ਲਿਆ ਹੋਇਆ ਸੀਗਾ, ਉਦੋਂ ਥੋੜ੍ਹਾ ਲੇਟ ਸੀਗਾ, ਨਹੀਂ ਵੇਖਣਾ ਤਾਂ ਉਦੋਂ ਹੀ ਸੀਗਾ ਆਪਾਂ, ਅਤੇ ਉਦੋਂ ਫਿਰ ਉਹਨਾਂ ਦਾ ਬੰਦ ਕਰਨ ਦਾ ਟਾਈਮ ਹੋ ਗਿਆ ਸੀ। ਆ ਜਾਓ ਵੀ ਚੱਲੀਏ ਆਪਾਂ। ਲਾਇਬ੍ਰੇਰੀ ਆਪਣੇ ਘਰ ਤੋਂ ਥੋੜ੍ਹੀ ਦੂਰੀ 'ਤੇ ਹੀ ਆ, ਕਿਲੋਮੀਟਰ ਪੈਂਦੀ ਆ। ਮੈਂ ਸੋਚਿਆ ਚੱਲ ਸਾਈਕਲ 'ਤੇ ਚੱਲਦੇ ਹਾਂ, ਛੇਤੀ ਪਹੁੰਚ ਜਾਂਗੇ। ਸੁੰਨਸਾਨ ਆ, ਸਵਾ ਇੱਕ ਦਾ ਟਾਈਮ ਹੋਇਆ ਦੁਪਹਿਰ ਦਾ। ਦਰਖਤਾਂ ਦੀ ਛਾਂ ਚੈੱਕ ਕਰੋ। ਅਤੇ ਆਪਾਂ ਪਹੁੰਚ ਗਏ ਹਾਂ ਲਾਇਬ੍ਰੇਰੀ। ਸਾਈਕਲ ਆਪਾਂ ਉੱਧਰ ਲਾ ਲਿਆ ਅਤੇ ਆ ਜਾਓ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਕੀ ਸਿਸਟਮ ਹੈ। ਲਾਇਬ੍ਰੇਰੀ ਬਹੁਤ ਵਧੀਆ ਬਣੀ ਹੋਈ ਹੈ, ਬਾਹਰ ਵੀ ਬੈਠਣ ਬੁੱਠਣ ਨੂੰ ਬਣੀ ਆ ਜਗ੍ਹਾ। ਇੱਧਰ ਵਾਲੀਬਾਲ ਵਾਲਾ ਆਹ ਸ਼ਾਮ ਨੂੰ ਲੱਗਦਾ ਕਾਫੀ ਮੈਚ, ਤਿੰਨ ਚਾਰ ਘੰਟੇ ਰੌਣਕ ਮੇਲਾ ਲੱਗਦਾ ਇੱਥੇ।
ਚੰਗੀ
ਲਓ ਜੀ ਕਰੋ ਦਰਸ਼ਨ। ਆਪਣੀ ਪੰਜਾਬੀ ਦੀਆਂ ਇਹ ਪਈਆਂ ਬੁੱਕਾਂ। ਇੱਧਰ ਆ ਛੋਟੇ ਬੱਚਿਆਂ ਦਾ ਬੈਠਣ ਨੂੰ ਬਣਿਆ ਹੋਇਆ। ਇੱਥੇ ਜਿਵੇਂ ਸੀਡੀਆਂ ਵਗੈਰਾ ਅਵੇਲੇਬਲ ਹੁੰਦੀਆਂ, ਆਪਾਂ ਇਹ ਸੀਡੀਆਂ ਲਿਜਾ ਕੇ ਅਤੇ ਚੈੱਕ ਕਰ ਸਕਦੇ ਹਾਂ, ਵੇਖ ਸਕਦੇ ਹਾਂ ਜੋ ਵੀ ਹੈ ਸੀਰੀਅਲ ਵਗੈਰਾ ਦੀਆਂ। ਅਤੇ ਕੰਪਿਊਟਰ ਵਗੈਰਾ ਪਏ ਆ, ਕਿਤੇ ਹੀ ਪ੍ਰਿੰਟ ਕਰ ਲਈਏ ਆਪਾਂ। ਜੇ ਆਪਾਂ ਕੋਈ ਪ੍ਰਿੰਟ ਆਊਟ ਲੈਂਦੇ ਹਾਂ ਕੁਛ ਸੈਂਟ ਦੇ ਹਿਸਾਬ ਨਾਲ ਇਹਨਾਂ ਨੂੰ ਆਪਾਂ ਇੱਥੇ ਕਮਾਂਡ ਦੇ ਦੇਣੀ ਆ ਅਤੇ ਆਪਣਾ ਪ੍ਰਿੰਟ ਆਊਟ ਇਹਨੇ ਬਾਹਰ ਕਰ ਦੇਣਾ। ਇਹ ਇੱਕ ਸਾਈਡ ਹੋਰ ਆ ਗਈ ਇਹਦੀ। ਇਹਦੇ ਵਿੱਚ ਜਿਵੇਂ ਅਡਲਟ ਦੀਆਂ ਕੈਟੇਗਰੀ ਦੀਆਂ ਅਲੱਗ-ਅਲੱਗ ਹੁੰਦੀਆਂ ਡੀ ਵੀ ਡੀ, ਸੀਡੀਆਂ, ਇਹਨਾਂ 'ਚੋਂ ਆਪਾਂ ਆਪਦੀ ਪਸੰਦੀਦਾ ਜੋ ਵੀ ਲਿਜਾ ਸਕਦੇ ਹਾਂ। ਉਹ ਫਿਰ ਇਹਨਾਂ ਨੂੰ ਆਪਾਂ ਕੁਛ ਟਾਈਮ ਪੀਰੀਅਡ ਹੁੰਦਾ ਉਦੋਂ ਰਿਟਰਨ ਕਰਨੀਆਂ। ਇਹ ਸਾਰਾ ਇਹਨਾਂ ਨੇ ਇਹਦੇ ਬਾਰੇ ਲਿਖਿਆ ਹੋਇਆ, ਕਿੰਨੀ ਕੁਆਂਟਿਟੀ ਕਿਹੜੀ ਚੀਜ਼ ਦੀ ਹੈ। ਹਿਸਟਰੀ ਦੀਆਂ ਨੌ ਸੌ Books ਆ ਅਲੱਗ-ਅਲੱਗ, ਉਵੇਂ ਇਹਨਾਂ ਨੇ ਮਤਲਬ ਗਿਣ ਕੇ ਹੀ ਉਵੇਂ ਹੀ ਰੱਖੀਆਂ ਹੋਈਆਂ। ਬੜਾ ਵਧੀਆ ਸਿਸਟਮ ਬਣਾਇਆ ਹੋਇਆ, ਅੱਡ ਅੱਡ ਰੈਕ ਬਣੇ ਹੋਆ। ਇਹ ਲੋੜ ਹੈ ਇਹਨਾਂ ਚੀਜ਼ਾਂ ਦੀ। ਆਪਣੇ ਲਗਭਗ ਹਰੇਕ ਪਿੰਡ ਦੇ ਵਿੱਚ ਜਿਵੇਂ ਜਿੰਮ ਹੈ, ਜਿੰਮ ਦੇ ਨਾਲ ਹੀ ਲਾਇਬ੍ਰੇਰੀ ਵੀ ਜ਼ਰੂਰੀ ਆ। ਕੁਛ ਪੜ੍ਹ ਕੇ ਬੰਦੇ ਨੂੰ ਪਤਾ ਲੱਗਦਾ।
ਦੁਨੀਆਂਦਾਰੀ ਦਾ।
ਇਹ ਹੈ ਜੀ Brampton ਦੀ Library ਦਾ ਜਿਹੜਾ ਪਾਸ ਬਣਦਾ ਉਹ ਫ੍ਰੀ ਆਫ ਕੋਸਟ ਆ, ਕੋਈ ਵੀ ਆਪਾਂ ਨੂੰ ਕੋਸਟ ਨਹੀਂ ਪੈਣੀ ਅਤੇ ਵੈਲਿਡ ਕਾਫੀ ਲੰਮਾ ਟਾਈਮ, ਜਿਵੇਂ ਵੈਲਿਡਿਟੀ ਉਹਦੀ ਕਾਫੀ ਹੁੰਦੀ ਹੈ, ਮਿਸ ਹੋ ਜੇ ਤਾਂ ਆਪਾਂ ਦੁਬਾਰਾ ਵੀ ਲੈ ਸਕਦੇ ਹਾਂ ਇਹਨਾਂ ਤੋਂ। ਅਤੇ ਉਹਦੇ 'ਚ ਆਪਾਂ ਨੂੰ ਜਿਵੇਂ ਵੈਬਸਾਈਟ 'ਤੇ ਕੁਛ ਲੈਂਗੁਏਜ ਸਿੱਖਣੀ ਆ ਆਪਾਂ, ਫਰੈਂਚ ਵਗੈਰਾ ਜਾਂ ਕੁਛ ਵੀ ਸਿੱਖਣਾ ਵਰਲਡ ਲੈਵਲ ਦਾ, ਤਾਂ ਉਹ ਫਰੀ ਹੁੰਦੇ ਆ ਕੋਰਸ ਉਹਦੇ ਵਿੱਚ। ਬਸ ਤੁਹਾਨੂੰ ਦਿਖਾਉਂਦਾ ਇੱਕ ਮਿੰਟ। ਇਹ ਹੈ ਜੀ ਜਿਹੜਾ। ਹਾਂਜੀ ਦੋਸਤੋ, Library ਬਾਰੇ ਆਪਦੇ ਵਿਚਾਰ ਜ਼ਰੂਰ ਦਿਓ, ਕਿਵੇਂ ਦਾ ਲੱਗਿਆ? ਮੈਨੂੰ ਤਾਂ ਬੜਾ ਘੈਂਟ ਲੱਗਿਆ ਇੱਥੇ, ਬਹੁਤ ਹੀ ਵਧੀਆ ਲੱਗਦਾ ਮਾਹੌਲ ਇੱਥੇ ਆ ਕੇ, ਬਿਲਕੁਲ ਸ਼ਾਂਤੀ ਆ ਅਤੇ ਆਪਾਂ ਆਰਾਮ ਨਾਲ ਭਾਵੇਂ ਪੂਰਾ ਦਿਨ ਬੈਠੇ ਰਹੀਏ। ਇਹ ਚੀਜ਼ ਬੜਾ ਸਕੂਨਦਾਇਕ ਜਗ੍ਹਾ 'ਤੇ ਬਣਾਈ ਹੈ ਇਹਨਾਂ ਨੇ। ਤੁਸੀਂ ਦੇਖ ਸਕਦੇ ਹੋ ਜਿਵੇਂ ਇੱਕ ਪਾਰਕ ਆ, ਇਹਦੇ ਨਾਲ ਹੀ ਆ Brampton Library. ਮਿਲਦੇ ਹਾਂ ਦੋਸਤੋ ਅਗਲੀ ਵੀਡੀਓ 'ਚ।